ਬਾਰ-ਬਾਰ ਇਸੇ ਚੀਜ਼ ਤੋਂ ਟੌਰਚਰ ਕਰਦੇ ਸੀ ਕਿ ਤੇਰੇ ਬੇਟਾ ਨਹੀਂ ਹੋਇਆ, ਮੇਰੇ ਗੁੜੀਆ ਹੋ ਗਈ ਸੀ।
ਹੂੰ ਹੂੰ
ਤੇ ਬਾਰ-ਬਾਰ ਇਹੀ ਕਹਿੰਦੇ ਆ ਤੂੰ ਘਰੋਂ ਚੱਲ ਜਾ। ਮੈਨੂੰ ਬਾਰ-ਬਾਰ ਮਤਲਬ ਧੱਕੇ ਮਾਰ ਕੇ, ਕਦੀ ਕੁਛ ਕਰਕੇ, ਮਤਲਬ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਸੀ ਮੇਰੇ father in law,
ਧੱਕੇ ਮਾਰਦੇ ਰਹਿੰਦੇ।
ਹੂੰ
mother in law ਤੇ ਮੇਰੇ ਹਸਬੈਂਡ ਵੱਲੋਂ।
ਬਹੁਤ ਜ਼ਿਆਦਾ ਪਰੇਸ਼ਾਨ ਰਹਿੰਦੀ ਸੀ ਭਾਈ ਸਾਹਿਬ, ਬਹੁਤ ਜ਼ਿਆਦਾ।
ਹੂੰ
ਦਿਨ ਰਾਤ ਕਲੇਸ਼ ਚੱਲਦਾ ਸੀ। ਜ- ਦਿਨ ਨੂੰ ਤਾਂ ਮੈਂ ਆਪਣੇ ਕੋਲ ਬੁਲਾ ਲੈਂਦੀ ਸੀ, ਰਾਤ ਵੀ ਜਿਹੜੀ ਬਾਰਾਂ ਵਜੇ ਆਉਂਦਾ ਸੀ ਨਾ, ਉਸ ਟਾਈਮ ਤੋਂ ਗਾਲਾਂ ਕੱਢਣੀਆਂ ਸਟਾਰਟ ਹੁੰਦਾ ਸੀ, ਧੱਕੇ ਮਾਰਦਾ ਸੀ ਲੈ ਕੇ ਵੀ ਇੱਥੋਂ ਚਲੀ ਜਾ, ਮੈਂ ਤੈਨੂੰ ਰੱਖਣਾ ਨਹੀਂ ਹੈਗਾ।
ਹੂੰ
ਇਹ ਹੀ ਬਾਰ-ਬਾਰ ਉਹਨੂੰ ਕਿਹਾ ਜਾਂਦਾ ਸੀ।
ਬਾਰ-ਬਾਰ ਮੇਰੇ ਹਸਬੈਂਡ ਵੱਲੋਂ ਇਹੀ ਕਿਹਾ ਜਾਂਦਾ ਸੀ ਕਿ ਤੂੰ ਇੱਥੋਂ ਚਲੀ ਜਾ, ਜੇ ਮੈਂ ਤੈਨੂੰ ਰੱਖਣਾ ਨਹੀਂ ਹੈਗਾ, ਤੈਨੂੰ ਪਸੰਦ ਨਹੀਂ ਕਰਦਾ, ਜਾਂ ਤਾਂ ਤੂੰ ਕੁਛ ਖਾ ਲੈ।
ਹੂੰ ਹੂੰ
ਜੇ ਅਗਰ ਮੈਂ ਰੋਂਦੀ ਵੀ ਹਾਂ, ਅਗਰ ਮੈਂ ਕੁਛ ਕਹਿੰਦੀ ਹਾਂ ਆਪਣੇ ਮੇਰੀ ਬੱਚੀ ਨੂੰ, ਤਾਂ ਮੇਰੇ ਵੱਲੋਂ ਉਹਨਾਂ ਦਾ ਕੋਈ ਐਕਸਪੈਂਸਿਵ ਨਹੀਂ ਚੱਕਦੇ ਸੀਗੇ।
ਹੂੰ
ਬਸ ਮੈਂ ਸਾਰਾ ਆਪਣਾ ਐਕਸਪੈਂਸਿਵ ਮੇਰੇ ਪੇਰੈਂਟਸ ਹੀ ਚੱਕਦੇ ਸੀ, ਉਹ ਵੀ ਪਰੇਸ਼ਾਨ ਹੋ ਗਏ। ਅੱਜ ਫਿਰ ਮੈਂ ਪਰੇਸ਼ਾਨ ਹੋ ਕੇ ਇਸ ਸਟੈਪ ਚੱਕ ਲਿਆ, ਮੈਂ ਪੋਇਜ਼ਨ ਖਾ ਲਿਆ।
ਕੁੜੀ ਦੇ ਅੰਦਰੋਂ ਜੇ- ਜੋ ਨਿਕਲਿਆ ਡਿਸਟਰੋਏ ਕਰਵਾਤਾ, ਪਹਿਲਾਂ ਹੀ ਕਲੀਨ ਕਰਵਾਤਾ।
ਹੂੰ
ਫਿਰ ਬਾਅਦ ਚ ਕਹਿੰਦੇ ਵੀ ਰਿਪੋਰਟ 'ਚ ਤਾਂ ਕੁਝ ਨਹੀਂ ਆ ਰਿਹਾ, ਨੋਰਮਲ ਆ ਰਹੀ ਹੈ। ਅਸੀਂ ਫਿਰ ਦੁਬਾਰਾ ਉਹਨਾਂ ਕੋਲ ਰਿਪੋਰਟਾਂ ਕਢਵਾਈਆਂ ਨੇ।
ਅਸੀਂ ਹਸਪੀਟਲ ਪਹੁੰਚੇ ਹਾਂ ਜਦੋਂ ਉਹਨਾਂ ਨੇ ਡਾਕਟਰ ਨੇ ਪੋਇਜ਼ਨ ਕੱਢ ਕੇ ਉਹਦਾ ਡਿਸਟਰੋਏ ਕਰਤਾ।
ਸਾਰਾ ਡਿਸਟਰੋਏ ਕਰਤਾ ਹੋਇਆ ਸੀ।
ਹੂੰ
ਜਦੋਂ ਮੈਂ ਡਾਕਟਰ ਨੂੰ ਕਿਹਾ ਵੀ ਇਹ ਪੁ- ਤੁਸੀਂ ਪੁਲਿਸ ਨੂੰ ਨਹੀਂ ਬੁਲਾਇਆ ਜਾਂ ਕੀਤਾ ਨਹੀਂ, ਤੇ ਉਹ ਕਹਿੰਦੇ ਸਾਨੂੰ ਕਿਸੇ ਨੇ ਕਿਹਾ ਨਹੀਂ ਸੀ।
ਹੂੰ
ਡਾਕਟਰ ਨੇ ਕੋਈ ਸੰਪਰਕ ਨਹੀਂ ਕੀਤਾ, ਨਾ ਪੁਲਿਸ ਨੂੰ ਸੰਪਰਕ, ਜਦਕਿ ਪਹਿਲਾਂ ਉਹਨਾਂ ਨੂੰ ਪੁਲਿਸ ਨੂੰ ਕਨਫਰਮ ਕਰਨਾ ਚਾਹੀਦਾ ਵੀ ਇੱਦਾਂ ਸਾਡੇ ਕੋਲ ਕੇਸ ਆਇਆ।
ਹਾਂ ਬਿਲਕੁਲ।
ਉਹਨਾਂ ਨੇ ਪੁਲਿਸ ਨੂੰ ਨਹੀਂ ਕਨਫਰਮ ਕੀਤਾ, ਨਾ ਸਾਡੇ ਸਾਨੂੰ ਕਨਫਰਮ ਕੀਤਾ। ਉਹ ਸਾਡੀ ਸਾਡੀ ਬੇਟੀ ਨੂੰ ਥੋੜ੍ਹਾ ਜਿਹਾ ਹੋਸ਼ ਸੀ, ਉਹਨੇ ਫੋਨ ਕੀਤਾ ਆਪਣੇ ਫਾਦਰ ਨੂੰ, ਤਾਂ ਸਾਨੂੰ ਪਤਾ ਲੱਗਿਆ।
ਅਸੀਂ ਇਹ ਪਰਚਾ ਕਟਾਉਣਾ ਚਾਹੁੰਦੇ ਜੀ। ਇਹ ਤਾਂ ਕੁੜੀ ਪੰਜ ਸਾਲ ਦੀ ਸਾਡੀ ਬਹੁਤ ਪਰੇਸ਼ਾਨ ਹੈ।
ਹੂੰ
ਅੱਜ ਕੁੜੀ ਨੇ ਮਰਨ ਦੀ ਕੋਸ਼ਿਸ਼ ਕਰਤੀ, ਇਸ ਤੋਂ ਵੱਧ ਹੋਰ ਕੀ ਰਹਿ ਗਿਆ?
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਆਪਣੇ ਆਪ ਨੂੰ ਨਾਮ ਕਮਾਉਣ ਵਾਲੇ ਬਾਵਾ ਚਿਕਨ ਦੇ ਉੱਤੇ ਇਲਜ਼ਾਮ ਲੱਗਣੇ ਸ਼ੁਰੂ ਹੋ ਗਏ ਨੇ। ਇਲਜ਼ਾਮ ਇਸ ਕਰਕੇ ਲੱਗਣੇ ਸ਼ੁਰੂ ਹੋ ਗਏ ਕਿ ਜਿਹੜੀ ਉਹਨਾਂ ਦੀ ਨੂੰਹ ਹੈ, ਉਹਨਾਂ ਨੇ ਇੱਕ ਬੇਟੀ ਨੂੰ ਜੰਮ ਲਿਆ। ਬੇਟੀ ਜੰਮਣ ਤੋਂ ਬਾਅਦ ਉਹਨਾਂ ਦੇ ਆਰੋਪ ਲੱਗਣ ਲੱਗ ਗਏ, ਤੂੰ ਅੰਸ਼ ਨਹੀਂ ਪੈਦਾ ਕਰ ਸਕਦੀ, ਤੂੰ ਇੱਕ ਮੁੰਡਾ ਨਹੀਂ ਪੈਦਾ ਕਰ ਸਕਦੀ, ਜਿਸ ਕਰਕੇ ਉਸ ਲੜਕੀ ਨੇ ਜਿਹੜੀ ਹੈ ਅੱਜ ਪੁਆਇਜ਼ਨ ਲੈ ਲਿਆ ਤੇ ਪੁਆਇਜ਼ਨ ਲੈਣ ਤੋਂ ਬਾਅਦ ਹਸਪਤਾਲ ਦੇ ਵਿੱਚ ਦਾਖਲ ਹੋ ਗਈ। ਗੱਲਬਾਤ ਵੀ ਕਰਾਂਗੇ ਉਸ ਭੈਣ ਦੇ ਨਾਲ। ਭੈਣੇ, ਕੀ ਮਾਮਲਾ ਕੀ ਹੋਇਆ? ਵਿਆਹ ਕਿੱਥੇ ਹੋਇਆ ਸੀ? ਕੌਣ ਨੇ ਉਹ ਬੰਦੇ ਜਿਨ੍ਹਾਂ ਨਾਲ ਮੈਰਿਜ ਹੋਈ ਹੈ?
ਬਾਵਾ ਚਿਕਨ ਵਾਲੇ, ਸਮਰਾ ਸਮਰਾਲਾ ਚੌਂਕ ਬਾਵਾ ਚਿਕਨ ਵਾਲੇ।
ਕਿੰਨੇ ਕਿੰਨੇ ਸਾਲ ਹੋ ਗਏ ਭੈਣ ਵਿਆਹ ਨੂੰ?
ਪੰਜ ਸਾਲ ਹੋ ਗਏ।
ਹੋਇਆ ਕੀ ਹੈ ਭੈਣ?
ਬਾਰ-ਬਾਰ ਇਸੇ ਚੀਜ਼ ਤੋਂ ਟੌਰਚਰ ਕਰਦੇ ਸੀ ਕਿ ਤੇਰੇ ਬੇਟਾ ਨਹੀਂ ਹੋਇਆ, ਮੇਰੇ ਗੁੜੀਆ ਹੋ ਗਈ ਸੀ।
ਹੂੰ ਹੂੰ
ਤੇ ਬਾਰ-ਬਾਰ ਇਹੀ ਕਹਿੰਦੇ ਆ ਤੂੰ ਘਰੋਂ ਚੱਲ ਜਾ। ਮੈਨੂੰ ਬਾਰ-ਬਾਰ ਮਤਲਬ ਧੱਕੇ ਮਾਰ ਕੇ, ਕਦੀ ਕੁਛ ਕਰਕੇ, ਮਤਲਬ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਸੀ ਮੇਰੇ father in law,
ਧੱਕੇ ਮਾਰਦੇ ਰਹਿੰਦੇ।
ਹੂੰ
mother in law ਤੇ ਮੇਰੇ ਹਸਬੈਂਡ ਵੱਲੋਂ।
ਅੱਛਾ। ਤੇ
ਅੱਜ ਮੈਂ ਤੰਗ ਆ ਕੇ ਬਾਰ-ਬਾਰ ਆਪਣੇ ਮੰਮਾ ਪਾਪਾ ਨੂੰ ਕਿੰਨੀ ਵਾਰੀ ਦੱਸਿਆ, ਉਹ ਵੀ ਵਿਚਾਰੇ ਪਰੇਸ਼ਾਨ ਹੋ ਗਏ। ਮੇਰੇ ਮੰਮਾ ਹਾਰਟ ਪੇਸ਼ੈਂਟ ਨੇ, ਦੋ ਵਾਰੀ ਉਹਨਾਂ ਨੂੰ ਅਟੈਕ ਆ ਗਿਆ ਤੇ ਪੈਸੇ ਦੀ ਮੰਗ ਕਰਦੇ ਸੀ ਬਾਰ-ਬਾਰ।
ਹੂੰ
ਸਭ ਦਿੱਤਾ ਉਹਨਾਂ, ਮੇਰੇ ਪੇਰੈਂਟਸ ਨੇ ਸਭ ਦਿੱਤਾ, ਇੰਨਾ ਅੱਛੀ ਮੈਰਿਜ ਕੀਤੀ, ਸਭ ਕੀਤਾ, ਬਟ ਪਤਾ ਨਹੀਂ ਉਹਨਾਂ ਨੂੰ ਬਸ ਆਈ ਕਿ ਮੈਂ ਬੇਟਾ ਨਹੀਂ ਦਿੱਤਾ।
ਹੂੰ ਉਹ ਤਾਂ ਪ੍ਰਮਾਤਮਾ ਦੇ ਹੱਥ 'ਚ ਹੈ, ਜੋ ਕੁਛ ਹੈਗਾ ਪਰਮਾਤਮਾ ਹੀ ਦੇਗਾ ਉਹ ਤਾਂ।
ਹਾਂਜੀ। ਪਰ ਉਹੀ ਨਾ, ਮੇਰੀ ਮਦਰ ਇਨ ਲਾਅ ਇੱਕ ਤਰ੍ਹਾਂ ਦਾ ਮੈਨੂੰ ਚੈਲੰਜ ਹੀ ਕੀਤਾ ਸੀ, ਕਹਿੰਦੇ ਮੈਂ ਬੇਟੇ ਤੈਨੂੰ ਜੰਮ ਕੇ ਦਿਖਾਊਂਗੀ। ਉਹਨਾਂ ਨੇ ਆਪਣੇ ਆਈ ਵੀ ਐਫ ਦੇ ਨਾਲ ਦੋ ਬੇਟੇ ਕਰ ਲਏ ਹੈ।
ਵਿਆਹ ਵੀ ਉਹਨਾਂ ਦੇ ਵਿਆਹ ਨੂੰ ਇੰਨੇ ਸਾਲ ਹੋ ਗਏ, ਬੱਚੇ ਇੰਨੇ ਵੱਡੇ ਵੱਡੇ ਉਹਨਾਂ ਦੇ, ਤੇ ਹੁਣ ਵੀ ਜਿਹੜੇ ਨੇ, ਚਲੋ ਹਿੱਸਾ ਪ੍ਰਾਈਵੇਟ ਕਰ ਕਾ- ਹੈਗਾ ਉਹਨਾਂ ਦਾ ਆਪਣਾ, ਲੇਕਿਨ ਅੱਜ ਨੂੰ ਜੋ ਤੁਹਾਡੇ ਨਾਲ ਹੋਇਆ, ਕਿੰਨਾ ਤੁਸੀਂ ਤਸੱਦਰ ਤੇ ਇਹਨਾਂ ਦਾ ਸਿਆ, ਮਤਲਬ ਕੀ ਕੀ ਤੁਹਾਡੇ ਨਾਲ ਟੌਰਚਰ ਕੀਤਾ ਗਿਆ?
ਬਾਰ ਬਾਰ ਮੇਰੇ ਹਸਬੈਂਡ ਵੱਲੋਂ ਇਹੀ ਕਿਹਾ ਜਾਂਦਾ ਸੀ ਕਿ ਤੂੰ ਇੱਥੋਂ ਚਲੀ ਜਾ, ਜੇ ਮੈਂ ਤੈਨੂੰ ਰੱਖਣਾ ਨਹੀਂ ਹੈਗਾ, ਤੈਨੂੰ ਪਸੰਦ ਨਹੀਂ ਕਰਦਾ, ਜਾਂ ਤਾਂ ਤੂੰ ਕੁਛ ਖਾ ਲੈ।
ਹੂੰ ਹੂੰ
ਜੇ ਅਗਰ ਮੈਂ ਰੋਂਦੀ ਵੀ ਹਾਂ, ਅਗਰ ਮੈਂ ਕੁਛ ਕਹਿੰਦੀ ਹਾਂ ਆਪਣੇ ਮੇਰੀ ਬੱਚੀ ਨੂੰ, ਤਾਂ ਮੇਰੇ ਵੱਲੋਂ ਉਹਨਾਂ ਦਾ ਕੋਈ ਐਕਸਪੈਂਸਿਵ ਨਹੀਂ ਚੱਕਦੇ ਸੀਗੇ।
ਹੂੰ
ਬਸ ਮੈਂ ਸਾਰਾ ਆਪਣਾ ਐਕਸਪੈਂਸਿਵ ਮੇਰੇ ਪੇਰੈਂਟਸ ਹੀ ਚੱਕਦੇ ਸੀ, ਉਹ ਵੀ ਪਰੇਸ਼ਾਨ ਹੋ ਗਏ। ਅੱਜ ਫਿਰ ਮੈਂ ਪਰੇਸ਼ਾਨ ਹੋ ਕੇ ਇਹ ਸਟੈਪ ਚੱਕ ਲਿਆ, ਮੈਂ ਪੋਇਜ਼ਨ ਖਾ ਲਿਆ।
ਤੇ ਪੁਲਿਸ ਆਈ?
ਹਾਂਜੀ।
ਤੇ ਹੁਣ ਤੁਹਾਡੇ ਉਹ ਕਿੱਥੇ ਨੇ ਬਾਬਾ ਚਿਕਨ ਸਹੁਰਾ ਪਰਿਵਾਰ?
ਉਹ ਛੱਡ ਕੇ ਚਲੇ ਗਏ।
ਤੁਸੀਂ ਮਦਰ ਉਹਨਾਂ ਦੇ, ਹਾਰਟ ਹਾਰਟ ਪੇਸ਼ੈਂਟ ਹੋ ਤੁਸੀਂ, ਦੱਸਿਆ ਜਿਸ ਤਰ੍ਹਾਂ ਕਿ ਕਿੰਨਾ ਕੁ ਵਿਚਾਰੀ ਪਰੇਸ਼ਾਨ ਰਹਿੰਦੀ ਸੀ?
ਬਹੁਤ ਜ਼ਿਆਦਾ ਪਰੇਸ਼ਾਨ ਰਹਿੰਦੀ ਸੀ ਭਾਈ ਸਾਹਿਬ, ਬਹੁਤ ਜ਼ਿਆਦਾ।
ਹੂੰ
ਦਿਨ ਰਾਤ ਕਲੇਸ਼ ਚੱਲਦਾ ਸੀ। ਜ- ਦਿਨ ਨੂੰ ਤਾਂ ਮੈਂ ਆਪਣੇ ਕੋਲ ਬੁਲਾ ਲੈਂਦੀ ਸੀ, ਰਾਤ ਵੀ ਜਿਹੜੀ ਬਾਰਾਂ ਵਜੇ ਆਉਂਦਾ ਸੀ ਨਾ, ਉਸ ਟਾਈਮ ਤੋਂ ਗਾਲਾਂ ਕੱਢਣੀਆਂ ਸਟਾਰਟ ਹੁੰਦਾ ਸੀ, ਧੱਕੇ ਮਾਰਦਾ ਸੀ ਲੈ ਕੇ ਵੀ ਇੱਥੋਂ ਚਲੀ ਜਾ, ਮੈਂ ਤੈਨੂੰ ਰੱਖਣਾ ਨਹੀਂ ਹੈਗਾ।
ਹੂੰ
ਇਹ ਹੀ ਬਾਰ ਬਾਰ ਉਹਨੂੰ ਕਿਹਾ ਜਾਂਦਾ ਸੀ, ਤੂੰ ਆਪਣੇ ਆਪ ਚਲੀ ਜਾ, ਤੇਰਾ ਪਿਓ ਕੰਜਰ ਤੈਨੂੰ ਲੈ ਕੇ ਨਹੀਂ ਜਾਂਦਾ, ਬੜਾ ਢੀਠ ਹੈ, ਕਿ ਇੱਥੋਂ ਸਮਾਨ ਕਿਉਂ ਨਹੀਂ ਚੱਕ ਕੇ ਜਾਂਦੀ, ਕੋਈ ਛਲਾਂਗ ਮਾਰ ਦੇ, ਆਤਮ ਹੱਤਿਆ ਕਰ ਲੈ, ਕੁਛ ਖਾ ਲੈ, ਤੇ ਪਰ ਤੂੰ ਮੈਨੂੰ ਨਜ਼ਰ ਨਾ ਆ ਇੱਥੇ।
ਹੂੰ ਲੇਕਿਨ ਅੱਜ ਇੱਥੇ ਪਹੁੰਚੀ ਕਿੱਦਾਂ? ਪੋਇਜ਼ਨ ਨੇ ਖਾਧਾ ਤੇ ਪਹੁੰਚੀ ਕਿੱਦਾਂ?
ਹਾਂ, ਉਹ ਉਹ ਨਾ ਉਹੀ ਲਿਆ ਕੇ ਸਾਡੇ ਤੋਂ ਪਹਿਲਾਂ ਇੱਥੇ ਕਰਵਾ ਗਏ।
ਘਰ ਹੀ ਖਾਧਾ, ਗੱਲ ਗੱਲੋਂ ਪਹਿਲਾਂ ਗਾਲਾਂ ਕੱਢੀਆਂ।
ਨਹੀਂ ਨਹੀਂ, ਇਹ ਤੁਸੀਂ ਇੱਥੇ ਆਏ ਕਿੱਦਾਂ ਹੋ?
ਉਹੀ ਲੈ ਕੇ ਆਏ ਸੀ ਮੈਨੂੰ। ਮੈਂ ਜਦੋਂ ਪੋਇਜ਼ਨ ਖਾਧਾ, ਉਹਨਾਂ ਦੀ ਮੇਡ ਨੇ ਦੇਖ ਲਿਆ, ਫਿਰ ਉਹਨਾਂ ਨੇ ਫੋਨ ਕੀਤਾ, ਫਿਰ ਉਹੀ ਮੈਨੂੰ ਇੱਥੇ ਛੱਡ ਕੇ ਫਿਰ ਚਲੇ ਗਏ।
ਹੂੰ
ਮੇਰੇ ਪਾਪਾ ਫਿਰ ਆ ਗਏ ਸੀ ਇੱਥੇ, ਉਹ ਛੱਡ ਕੇ ਇੱਥੋਂ ਚਲੇ ਗਏ ਫਿਰ।
ਮਤਲਬ ਐਡਮਿਟ ਕਰਾ ਤਾ ਤੁਹਾਨੂੰ, ਉਸ ਤੋਂ ਫਰਾਰ ਹੋ ਗਏ।
ਹਾਂਜੀ। ਹਾਂਜੀ।
ਫਿਰ ਤੁਹਾਡੇ ਪੇਰੈਂਟਸ ਨੂੰ ਕਿੱਦਾਂ ਪਤਾ ਲੱਗਾ?
ਮੈਂ ਆਪਣੇ ਪਾਪਾ ਨੂੰ ਕਾਲ ਕੀਤਾ ਸੀ।
ਫੋਨ
ਤੇ ਪੋਇਜ਼ਨ ਕੱਢਿਆ ਕਿਨੇ, ਡਾਕਟਰ ਨੇ?
ਹਾਂਜੀ।
ਡਾਕਟਰਾਂ ਨੇ।
Without police information?
ਹਾਂਜੀ, ਵਿਦਆਊਟ ਪੁਲਿਸ ਇਨਫੋਰਮੇਸ਼ਨ।
ਹਾਂਜੀ ਹਾਂਜੀ।
ਉਹਨਾਂ ਦੇ ਉਹਨਾਂ ਦੇ ਵੱਲੋਂ ਹੀ, ਉਹਨਾਂ ਨੇ ਆਪਣੇ ਉਹਨਾਂ ਦੀ ਜਾਣ ਪਹਿਚਾਣ ਦਾ ਹੋਸਪਿਟਲ ਸੀਗਾ
ਇਹ ਜਾਣਕਾਰ ਤੇ ਨੇ ਉਹ ਲਿ- ਅਹ
ਹੂੰ
ਅਤੇ ਉਹਨਾਂ ਨੇ ਆਪਣੀ ਜਾਣ ਪਹਿਚਾਣ ਵਾਲੇ ਹੋਸਪਿਟਲ 'ਚ ਲੈ ਕੇ ਆਏ। ਉਹਨਾਂ ਨੇ ਪਹਿਲਾਂ ਹੀ ਜਿਹੜੇ ਸਬੂਤ ਸੀ ਡਿਸਟਰੋਏ ਕਰਵਾ ਤੇ
ਉਹਨਾਂ ਸਾਰੇ ਸਬੂਤ ਮਿਟਾ ਦਿੱਤੇ
ਹੂੰ
ਅਤੇ ਬਿਨਾਂ ਪੁਲਿਸ ਇਨਕੁਆਇਰੀ ਤੋਂ ਬਿਨਾਂ ਉਹਨਾਂ ਨੇ ਮੇਰਾ ਟਰੀਟਮੈਂਟ ਸ਼ੁਰੂ ਕਰਤਾ।
ਸੀ।
ਕਿਉਂਕਿ ਸਰਕਾਰੀ ਅ, ਮਹਿਕਮੇ ਦਾ ਕੰਮ ਹੈ, ਸਰਕਾਰ ਵੱਲੋਂ ਤੁਹਾਨੂੰ ਸਿਵਲ ਹਸਪਤਾਲ ਭੇਜਿਆ ਜਾਣਾ ਚਾਹੀਦਾ ਸੀਗਾ, ਕੁਛ ਨਹੀਂ ਕੀਤਾ ਗਿਆ?
ਹਾਂਜੀ। ਨਹੀਂ, ਕੁਛ ਨਹੀਂ ਕੀਤਾ ਇਹਨਾਂ ਨੇ।
ਮਤਲਬ ਇੰਨੇ ਕੁ ਸ਼ਾਤਰ ਨੇ ਕਿ ਮਤਲਬ ਕੁੜੀ ਨੂੰ ਵੀ ਇੱਥੇ ਸਿੱਧਾ ਹੀ ਭੇਜ ਕੇ
ਹਾਂ, ਸਾਰਾ
ਹਾਂਜੀ,
ਸਾਰਾ ਕੁਝ।
ਕੁ ਸਾਰੇ ਆਪਣਾ ਆਪ ਸਬੂਤ ਮਿਟਾ ਗਏ ਸਾਰੇ ਜਿਹੜੇ ਨੀਚੇ।
ਸਿੱਧਾ ਇੱਥੇ ਲਿਆਏ, ਕਲੀਨ ਕਰਕੇ ਡਿਸਟਰੋਏ ਕਰਤਾ ਸਾਰਾ ਕੁਝ। ਕੁੜੀ ਦੇ ਅੰਦਰੋਂ ਜ- ਜੋ ਨਿਕਲਿਆ ਡਿਸਟਰੋਏ ਕਰਵਾਤਾ, ਪਹਿਲਾਂ ਹੀ ਕਲੀਨ ਕਰਵਾਤਾ।
ਹੂੰ
ਫਿਰ ਬਾਅਦ ਚ ਕਹਿੰਦੇ ਵੀ ਰਿਪੋਰਟ 'ਚ ਤਾਂ ਕੁਝ ਨਹੀਂ ਆ ਰਿਹਾ, ਨੋਰਮਲ ਆ ਰਹੀ ਹੈ। ਅਸੀਂ ਫਿਰ ਦੁਬਾਰਾ ਉਹਨਾਂ ਕੋਲ ਰਿਪੋਰਟਾਂ ਕਢਵਾਈਆਂ ਨੇ ਵੀ ਅਸੀਂ ਕੇਸ ਕਰਨਾ। ਉਹਨਾਂ ਨੇ ਸਮਝਿਆ ਵੀ ਇਹਨਾਂ ਦਾ ਕੁਝ ਕਰਨਾ ਨਹੀਂ ਹੈਗਾ, ਸਾਰਾ ਕੁਝ ਕਲੀਨ ਕਰਕੇ ਫਿਰ ਆਪ ਚਲੇ ਗਏ, ਭੱਜ ਗਏ ਇੱਥੋਂ।
ਨਹੀਂ, ਡਾਕਟਰ ਨੇ ਤੁਹਾਡੇ ਨਾਲ ਸੰਪਰਕ ਕੀਤਾ ਇਸ ਕਲੀਨਿਕ ਤੇ?
ਨਹੀਂ, ਡਾਕਟਰ ਨੇ ਕੋਈ ਸੰਪਰਕ ਨਹੀਂ ਕੀਤਾ, ਨਾ ਪੁਲਿਸ ਨੂੰ ਸੰਪਰਕ, ਜਦਕਿ ਪਹਿਲਾਂ ਉਹਨਾਂ ਨੂੰ ਪੁਲਿਸ ਨੂੰ ਕਨਫਰਮ ਕਰਨਾ ਚਾਹੀਦਾ ਵੀ ਇੱਦਾਂ ਸਾਡੇ ਕੋਲ ਕੇਸ ਆਇਆ।
ਹੂੰ ਹਾਂ ਬਿਲਕੁਲ।
ਉਹਨਾਂ ਨੇ ਪੁਲਿਸ ਨੂੰ ਨਹੀਂ ਕਨਫਰਮ ਕੀਤਾ, ਨਾ ਸਾਡੇ ਸਾਨੂੰ ਕਨਫਰਮ ਕੀਤਾ। ਉਹ ਸਾਡੀ ਸਾਡੀ ਬੇਟੀ ਨੂੰ ਥੋੜ੍ਹਾ ਜਿਹਾ ਹੋਸ਼ ਸੀ, ਉਹਨੇ ਫੋਨ ਕੀਤਾ ਆਪਣੇ ਫਾਦਰ ਨੂੰ, ਤਾਂ ਸਾਨੂੰ ਪਤਾ ਲੱਗਿਆ।
ਤੇ ਪੁਲਿਸ ਨੂੰ ਇਨਫੋਰਮ ਕੀਤੇ ਬਗੈਰ ਇਹਨੇ ਐਡਮਿਟ ਕਿੱਦਾਂ ਕਰ ਲਿਆ?
ਤੇ ਪੁਲਿਸ ਨੂੰ ਬਿਨਾਂ ਦੱਸੇ ਐਡਮਿਟ ਵੀ ਕਰ ਲਿਆ ਤੇ ਟ੍ਰੀਟਮੈਂਟ ਵੀ ਸਾਰਾ ਸ਼ੁਰੂ ਕਰਤਾ, ਸਾਰਾ ਕੁਝ ਕੱਢ ਵੀ ਦਿੱਤਾ ਇਹਨਾਂ ਨੇ।
ਪੁਲਿਸ ਨੂੰ ਅਸੀਂ ਇਨਫੋਰਮ ਕੀਤਾ।
ਪੁਲਿਸ ਨੂੰ ਅਸੀਂ ਇਨਫੋਰਮ ਕੀਤਾ ਬਾਅਦ ਵਿੱਚ।
ਤੇ ਪੁਲਿਸ ਨੇ ਹੁਣ ਕੀ ਕਾਰਵਾਈ ਕੀ ਕੀਤੀ ਹੈ ਅਗਲੀ?
ਹਾਂਜੀ।
ਆਓਗੇ ਸਰ ਇੱਕ ਮਿੰਟ। ਸਰ, ਮੈਂ ਇੱਕ ਛੋਟਾ ਸਵਾਲ ਹੈ, ਵਿਦਆਊਟ ਪੁਲਿਸ ਇਨਫੋਰਮੇਸ਼ਨ ਸਿਵਲ ਹਸਪਤਾਲ ਜਾਏ ਬਗੈਰ ਇੱਥੇ ਐਡਮਿਟ ਹੋਣਾ, ਪੋਇਜ਼ਨ ਕੱਢ ਦੇਣਾ, ਕੀ ਇਹਨਾਂ ਨੇ ਤੁਹਾਨੂੰ ਇਤਲਾਹ ਨਹੀਂ ਕੀਤਾ?
ਨਾ, ਸਾਨੂੰ ਇਤਲਾਹ ਨਹੀਂ ਕੀਤਾ, ਸਿਰਫ ਇੱਕ ਬੇਟੀ ਨੇ ਫੋਨ ਕੀਤਾ। ਅਸੀਂ ਹਸਪੀਟਲ ਪਹੁੰਚੇ ਹਾਂ ਜਦੋਂ ਉਹਨਾਂ ਨੇ ਡਾਕਟਰ ਨੇ ਪੋਇਜ਼ਨ ਕੱਢ ਕੇ ਉਹਦਾ ਡਿਸਟਰੋਏ ਕਰਤਾ।
ਸਾਰਾ ਹੋਇਆ ਸੀ।
ਜਦੋਂ ਮੈਂ ਡਾਕਟਰ ਨੂੰ ਕਿਹਾ ਵੀ ਇਹ ਪੁ- ਤੁਸੀਂ ਪੁਲਿਸ ਨੂੰ ਨਹੀਂ ਬੁਲਾਇਆ ਜਾਂ ਕੀਤਾ ਨਹੀਂ, ਤੇ ਉਹ ਕਹਿੰਦੇ ਸਾਨੂੰ ਕਿਸੇ ਨੇ ਕਿਹਾ ਨਹੀਂ ਸੀ ਵੀ ਉਹਨਾਂ ਦਾ ਸਹੁਰੇ ਪਰਿਵਾਰ।
ਪੋਇਜ਼ਨ ਪੀਤਾ ਹੈ ਤੇ ਪੋਇਜ਼ਨ ਦੀ ਤੇ ਕੰਪਲੇਂਟ ਤਾਂ ਸਿਵਲ ਹਸਪਤਾਲ ਜਾਊਗੀ, ਥਾਣੇ ਲਾਗੇ ਤੇ ਥਾਣੇ ਨੂੰ ਜਾਊਗੀ। ਤੁਸੀਂ ਇਤਲਾਹ ਆਪ ਕਰੋ, ਕਲੀਨਿਕ ਖੋਲ ਕੇ ਬੈਠੇ ਹੋ।
ਹਾਂ, ਕੁਛ ਨਹੀਂ ਕੀਤਾ ਇਹਨਾਂ ਨੇ। ਜਦੋਂ ਮੈਂ ਆ ਕੇ ਕਿਹਾ, ਉਸ ਤੋਂ ਬਾਅਦ ਇਹਨਾਂ ਨੇ ਲਿਖ ਕੇ ਦਿੱਤਾ ਵੀ ਜਿਹੜਾ ਉਹ ਥਾਣੇ ਜਾ ਕੇ ਅਸੀਂ ਦਿੱਤਾ ਤੇ ਦੁਬਾਰਾ ਸੈਂਪਲ ਮਾੜਾ ਜਿਹਾ ਲਿਆ। ਉਹ ਸੈਂਪਲ ਦਾ ਸਾਨੂੰ ਵੀ ਯਕੀਨ ਨਹੀਂ ਹੈ ਵੀ ਕੀ ਆਊਗਾ ਉਹਦੇ 'ਚ।
ਨਹੀਂ, ਜਿਹੜਾ ਕੱਢਿਆ ਗਿਆ ਵਾ, ਜੋ ਪੋਇਜ਼ਨ ਕੱਢਿਆ ਗਿਆ, ਸੜਤਾ
ਉਹ ਉਹਨਾਂ ਨੇ ਉਹ ਵੇਸਟ ਕਰ ਦਿੱਤਾ।
ਰਿਪੋਰਟ ਤਾਂ ਬਣਾਈ ਹੋਊਗੀ ਡਾਕਟਰ ਨੇ।
ਰਿਪੋਰਟ 'ਚ ਲਿਖ ਦਿੱਤਾ ਉਹਨਾਂ ਨੇ ਵੀ ਇਹਨੇ ਅ, ਆਪਣਾ ਜਿਹੜਾ ਸੀ ਇੱਦਾਂ ਪੀਤਾ ਦਵਾਈ, ਕਿ ਉਹ ਲਿਖ ਦਿੱਤੀ ਹੈ। ਬਾਕੀ ਉਹਨਾਂ ਦਾ ਜਿਹੜਾ ਸੈਂਪਲ ਕੱਢਿਆ, ਉਹ ਪੁਲਿਸ ਨੇ ਵੀ ਕਲੈਕਟ ਨਹੀਂ ਅਜੇ ਕੀਤਾ। ਉਹ ਕਹਿੰਦਾ ਡਾਕਟਰ ਦੇ ਹੱਥੋਂ ਅਸੀਂ ਕਰਾਂਗੇ ਕਿ ਹਜੇ ਜਦੋਂ ਉਹ ਆਉਣਗੇ ਦੁਬਾਰਾ ਫਿਰ ਲੈ ਕੇ ਜਾਵਾਂਗੇ ਸਾਨੂੰ।
ਤੇ ਪੁਲਿਸ ਆਈ ਸੀ ਹੁਣੇ?
ਪੁਲਿਸ ਆਈ ਸੀ, ਕੁੜੀ ਦੇ ਬਿਆਨ ਲੈ ਕੇ ਚਲੇ ਗਈ।
ਕੁੜੀ ਦੇ ਬਿਆਨ ਲੈ ਲਏ ਨੇ?
ਹਾਂਜੀ।
ਤੇ ਉਹਨਾਂ ਨੇ ਕਿਹਾ ਨਹੀਂ ਕਿ ਇਹਨਾਂ ਨੂੰ, ਕਲੀਨਿਕ ਵਾਲਿਆਂ ਨੂੰ, ਕਿ ਤੁਸੀਂ ਇਦਾਂ ਕਿੱਦਾਂ ਕਰ ਲਿਆ ਵਿਦਆਊਟ
ਉਹਨਾਂ ਨੇ ਸਾਨੂੰ ਬਾਹਰ ਕੱਢ ਕੇ ਉਹਨਾਂ ਨਾਲ ਅ, ਡਾਕਟਰ ਨਾਲ ਗੱਲ ਕੀਤੀ ਹੈ। ਉਹ ਸਾਨੂੰ ਨਹੀਂ ਪਤਾ ਉਹਦੇ ਬਾਰੇ ਕੀ ਗੱਲ ਕੀਤੀ।
ਤੇ ਤੁਸੀਂ ਹੁਣ ਸਟੈਪ ਕੀ ਲਓਗੇ ਅਗਲਾ?
ਅਸੀਂ ਇਹ ਪਰਚਾ ਕਟਾਉਣਾ ਚਾਹੁੰਦੇ ਜੀ। ਇਹ ਤਾਂ ਕੁੜੀ ਪੰਜ ਸਾਲ ਦੀ ਸਾਡੀ ਬਹੁਤ ਪਰੇਸ਼ਾਨ ਹੈ। ਅੱਜ ਕੁੜੀ ਨੇ ਮਰਨ ਦੀ ਕੋਸ਼ਿਸ਼ ਕਰਤੀ, ਇਸ ਤੋਂ ਵੱਧ ਹੋਰ ਕੀ ਰਹਿ ਗਿਆ ਸਾਡੀ ਤਾਂ ਜ਼ਿੰਦਗੀ।
ਪੁਲਿਸ ਸਾਥ ਦੇ ਰਹੀ ਹੈ?
ਪੁਲਿਸ ਬਹੁਤ ਘੱਟ ਸਾਥ ਦੇ ਰਹੀ ਹੈ ਜੇ। ਅਸੀਂ ਹੁਣ ਵੀ ਥਾਣੇ ਗਏ ਆ, ਐਸਐਚਓ ਸਾਹਿਬ ਬੈਠੇ ਨਹੀਂ ਸੀਗੇ। ਜਿਹੜਾ ਆਈਓ ਲਿਖ ਕੇ ਗਿਆ ਜੀ, ਉਹ ਕਹਿੰਦਾ ਮੈਂ ਕਾਰਵਾਈ ਕਰ ਰਿਹਾ ਜੀ, ਲਿਖ ਰਿਹਾ ਜੀ, ਲਿਖਤ ਪੜਤ ਕਰ ਰਿਹਾ।
ਕਿਉਂਕਿ ਨਾਮ ਹੈ ਉਸ ਸ਼ਖਸ ਦਾ।
ਹਾਂਜੀ।
ਇਸ ਏਰੀਆ 'ਚ ਉਹਦਾ ਹੀ ਉਹ- ਉਹਦਾ ਹੀ ਚਿਕਨ ਕਾਰਨਰ ਹੈ।
ਚਿਕਨ ਕੋਰਨਰ ਹੈ, ਆਕਾਸ਼ ਰੈਜ਼ੀਡੈਂਸੀ ਉਹਨਾਂ ਦਾ ਇੱਥੇ ਹੈ। ਸਾਰਾ ਕੁਝ ਉਹਨਾਂ ਦਾ ਹੀ ਹੈ ਸਿਸਟਮ।
ਕਿ ਸੁਰੱਖਿਅਤ ਕਿੱਦਾਂ ਧੀਆਂ?
ਹਾਂਜੀ।
ਧੀਆਂ ਸੁਰੱਖਿਅਤ ਕਿੱਦਾਂ?
ਕੀ ਸ਼ਰਤ ਹੈ ਜੀ? ਇਹ ਕੁਛ ਨਹੀਂ ਹੈਗਾ ਜੀ ਇਹਦਾ ਤੇ।
ਫਿਰ ਮਾਪੇ ਮਾਪੇ ਫਿਰ ਧੀਆਂ ਜੰਮਣੀਆਂ ਛੱਡ ਦੇਣ?
ਹਾਂ, ਜੰਮਣਾ। ਇਹ ਸਾਡੀ ਕੁੜੀ ਨਾਲ ਵੀ ਇਸੇ ਕਰਕੇ ਟੌਰਚਰ ਹੋ ਰਿਹਾ ਕਿ ਸਾਡੇ ਘਰੇ ਬੇਟੀ ਹੋ ਗਈ ਸੀ ਇਹਨਾਂ ਦੇ ਬੇਟੀ।
ਕੀ ਹੋ ਗਿਆ ਬੇਟੀ ਹੋ ਗਈ ਤਾਂ?
ਬੇਟੀ ਹੋ ਗਈ, ਉਹ ਸੱਸ ਨੇ ਆਪਣਾ ਆਪਰੇਸ਼ਨ ਖਿਲਾ ਕੇ ਪੰਜਾਹ ਬਵੰਜਾ ਸਾਲ ਦੀ ਨੇ ਤੇ ਟਵਿੰਸ ਕਰ ਲਿਆ। ਅੱਜ ਕੱਲ ਜਿਹੜਾ ਉਹਦੇ ਨਾਲ ਹੋ ਜਾਂਦਾ, ਆਈਵੀਐਫ ਨਾਲ ਕਰਾ ਕੇ ਕਰਾ ਲਿਆ। ਹੁਣ ਇਹਨੂੰ ਤਾਨੇ ਦਿੰਦੀ ਹੈ ਵੀ ਤੂੰ ਮੁੰਡਾ ਨਹੀਂ ਜੰਮ ਸਕੀ, ਮੈਂ ਦੋ ਜੰਮ ਕੇ ਦਿਖਾਤੇ ਤੈਨੂੰ।
ਕੁਦਰਤ ਦੇਣ ਹੈ ਇੱਕ, ਤੁਸੀਂ ਰਖਾ ਲਿਆ, ਕੁਦਰਤ ਦੇਣ ਹੈ, ਤੇ ਦੋਨਾਂ 'ਚ ਫਰਕ ਤਾਂ ਬੜਾ ਹੈ ਨਾ ਜੀ।
ਹਾਂਜੀ ਹਾਂਜੀ, ਬਸ ਉਹੀ ਇਹਨੂੰ ਟੌਰਚਰ ਕਰਦੀ ਹੈ, ਸੱਸ ਕਰਦੀ ਹੈ। ਸਾਰੀ ਪਲਾਨਿੰਗ ਸੱਸ ਥੱਲੋਂ ਕਰਕੇ ਮੁੰਡੇ ਨੂੰ ਭੇਜ ਦਿੰਦੀ ਹੈ ਤੇ ਸਹੁਰਾ ਕੁਝ ਬੋਲਦਾ ਨਹੀਂ, ਸਹੁਰਾ ਵੀ ਨਾਲ ਰਲਿਆ ਕਿ ਮੁੰਡਾ ਕਮਾਈ ਕਰਕੇ ਦਿੰਦਾ, ਮੁੰਡੇ ਨੂੰ ਕੁਝ ਕਹਿੰਦੇ ਨਹੀਂ ਹੈਗੇ, ਕਿ ਤਿੰਨੇ ਜਾਣੇ ਰਲੇ ਹੋਏ ਨੇ, ਬਸ ਕੁੜੀ ਮੇਰੀ ਇਕੱਲੀ ਨੂੰ।
ਮਤਲਬ ਹੁਣ ਧੀਆਂ ਜੰਮਣੀਆਂ ਛੱਡਦੀ ਆ, ਸੋਚ ਰਹੇ ਧੀਆਂ ਨੂੰ ਹੁਣ ਘਰ ਪਰਿਵਾਰ ਵਧੀਆ ਮਿਲੂਗਾ ਤਾਂ ਹੀ ਜੰਮਾਂਗੇ, ਨਹੀਂ ਤਾਂ ਨਹੀਂ ਜੰਮਣੀਆਂ।
ਇਹ ਤਾਂ ਇਹਨਾਂ ਲੋਕਾਂ ਦੀ ਸੋਚ ਹੈ ਜੀ, ਜੇ ਧੀ ਜੰਮ ਪਈ ਤੇ ਕਰੋੜ ਰੁਪਏ ਦਾ ਦਾਜ ਦੇਣਾ ਪਊਗਾ, ਜੇ ਮੁੰਡਾ ਜੰਮ ਪਿਆ ਤੇ ਅਸੀਂ ਕਰੋੜ ਦਾ ਵੇਚਾਂਗੇ। ਇਹਨਾਂ ਲੋਕਾਂ ਦੀ ਹਾਂ, ਇਹ ਨਾਲ ਲਿਜਾਂਦੇ, ਇਹ ਰੱਬ ਤੋਂ ਥੋੜਾ ਡਰਦੇ ਨੇ।
ਥੋੜੀ ਲੈ ਕੇ ਚਲਾ ਜਾਊਗਾ।
ਇੱਕ ਚਲੇ ਗਿਆ ਤੇ ਦੋ ਜੰਮ ਲਏ। ਉਹ ਕਹਿੰਦੇ ਸਾਡਾ ਇੱਕ ਪੂਰਾ ਹੋ ਗਿਆ ਸੀ, ਅਸੀਂ ਦੋ ਜੰਮ ਲਏ।
ਭਾਜੀ, ਉਹਨਾਂ ਨੇ ਅੱਜ ਤੱਕ ਕਦੀ ਮੈਡੀਸਨ ਨਹੀਂ ਦਵਾਉਣ ਗਏ ਨਾਲ। ਸਾਡੀ ਕੁੜੀ ਨੂੰ ਪਿੱਛੇ ਜੀ ਟੀਬੀ ਹੋ ਗਈ ਸੀ, ਨਾਲ ਨਹੀਂ ਸੀ ਤੁਰਦਾ। ਇਹਦਾ ਹਸਬੰਡ ਕਹਿੰਦਾ ਸੀ ਮੇਰੀ ਬੇਇੱਜ਼ਤੀ ਹੁੰਦੀ ਏ, ਤੇ ਮਾਂ ਪਿਓ ਨੇ ਸਾਰਾ ਇਲਾਜ ਕਰਵਾਇਆ ਹੈ, ਸਾਰਾ ਟ੍ਰੀਟਮੈਂਟ ਇਹੀ ਕਰਵਾਉਂਦੇ ਰਹੇ ਨੇ, ਇਹੀ ਲੈ ਕੇ ਜਾਂਦੇ ਰਹੇ ਨੇ, ਕੱਪੜਾ ਲੀੜਾ ਜੋ ਵੀ ਇਹੀ ਲੈ ਕੇ ਦਿੰਦੇ ਨੇ। ਉਹ ਕਹਿੰਦੇ ਸਾਡੇ ਕੋਲ ਇੰਨੇ ਨੋਟ ਨਹੀਂ ਹੈਗੇ ਵੀ ਅਸੀਂ ਤੁਹਾਨੂੰ ਸ਼ੋਪਿੰਗਾਂ ਕਰਾਈਏ। ਇਹੀ ਸਾਰਾ ਕੁਝ ਕਰਦੇ ਨੇ। ਉਹਨਾਂ ਨੇ
ਅਫਸਰ ਕਿਹੜਾ ਆਇਆ ਸੀਗਾ? ਰਜਿੰਦਰ। ਲੇਕਿਨ ਆ ਦੱਸ ਦਈਏ ਕਿ ਮਾਮਲਾ ਸੁ- ਅ, ਮਾਮਲਾ ਮਾਮਲਾ ਦੇਸ਼ ਤੋਂ ਇੱਕ ਭੈਣ ਜਿਹੜੀ ਇਸ ਬੈੱਡ ਦੇ ਉੱਤੇ ਪਈ ਹੈ, ਨਿੱਜੀ ਹਸਪਤਾਲ ਦੇ ਬੈੱਡ ਤੇ ਪਈ ਹੈ, ਲੇਕਿਨ ਇਹਨੇ ਪੋਇਜ਼ਨ ਲੈ ਲਿਆ। ਪੋਇਜ਼ਨ ਲੈਣ ਤੋਂ ਬਾਅਦ ਵੀ ਜਿਹੜਾ ਇੱਥੇ ਉਪਚਾਰ ਲਈ ਇਹਦਾ ਸਹੁਰਾ ਪਰਿਵਾਰ ਨੂੰ ਛੱਡ ਗਿਆ। ਲੇਕਿਨ ਇੱਕ ਗੱਲ ਦੇ ਚਾਹੇ ਦੀ ਵਿਦਆਊਟ ਇਨਫੋਰਮੇਸ਼ਨ ਪੁਲਿਸ ਦੇ ਕਿ ਇਸ ਨੇ ਇਲਾਜ ਪ੍ਰਾਈਵੇਟ ਹਸਪਤਾਲ ਦੇ ਵਿੱਚ ਕਰਾਇਆ ਗਿਆ, ਕਿ ਪੁਲਿਸ ਨੂੰ ਇਤਲਾਹ ਨਹੀਂ ਕੀਤੀ ਗਈ ਕਿ ਇਹਨੇ ਪੋਇਜ਼ਨ ਲਿੱਤਾ ਹੋਇਆ ਜਾਂ ਇਹਦਾ ਹਸਪਤਾਲ ਦੇ ਵਿੱਚ ਇੱਕ ਮੈਡੀਕਲ ਕਰਾਇਆ ਜਾਵੇ, ਮੈਡੀਕਲ ਦੇ ਬਾਅਦ ਇਹਦੇ ਜਿਹੜੇ ਸੈਂਪਲ ਨੇ ਕਲੈਕਟ ਕੀਤੇ ਜਾਣ, ਕਲੈਕਟ ਕਰਨ ਤੋਂ ਬਾਅਦ ਜਿਹੜੀ ਰਿਪੋਰਟ ਜਿਹੜੀ ਪੁਲਿਸ ਕੋਲ ਜਾਵੇ। ਲੇਕਿਨ ਹੁਣ ਪੁਲਿਸ ਦੇ ਹੱਥ ਕੀ ਲੱਗਦਾ, ਇਹ ਦੇਖਣ ਵਾਲਾ ਸਵਾਲ ਹੋਊਗਾ। ਹੁਣ ਪੁਲਿਸ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ, ਵਿਸ਼ਾਲ ਗੱਲ ਕਰ ਰਿਹਾ Ludhiana Live ਤੋਂ।
ਹਾਂਜੀ ਹਾਂਜੀ।
ਜਿਹੜਾ ਕੱਲ ਮਾਮਲਾ ਸੀਗਾ ਬਾਬਾ ਵਾਲੇ ਦਾ, ਉਹ ਮਾਮਲੇ 'ਚ ਪਰਚਾ ਦਰਜ ਹੋ ਚੁੱਕਾ ਹੈ ਸਰ?
ਯੈਸ।
ਕੀ ਅਫੈਂਸ ਕੀ ਲਗਾਏ ਗਏ ਨੇ ਸਰ?
ਤੇ ਉਹ ਫਾਈਲ ਨਹੀਂ, ਮੈਂ ਸਿਵਲ ਦਫ਼ਤਰ ਆਇਆ।
ਮਤਲਬ ਮੁਕੱਦਮਾ ਦਰਜ ਕਰ ਦਿੱਤਾ ਗਿਆ ਵਾ?
ਹਾਂਜੀ ਹਾਂਜੀ।
ਤੇ ਸਰ, ਮਤਲਬ ਅਹ, ਦਹੇਜ ਉਤਪੀੜਨ ਦਾ ਕਿਸ ਚੀਜ਼ ਦਾ ਮੁਕੱਦਮਾ ਹੈਗਾ ਜਿਹੜਾ ਸੋਸ਼ਲ ਹਰਾਸਮੈਂਟ ਕਰਨੀ, ਕੀ ਕਰਨਾ?
ਦਾਜ ਦਹੇਜ ਤੇ ਪਰੇਸ਼ਾਨ ਕਰਨਾ।
ਤੰਗ ਤੇ ਪਰੇਸ਼ਾਨ ਕਰਨਾ। ਕੋਈ ਗ੍ਰਿਫਤਾਰੀ ਹੋ ਪਾਈ ਹੈ ਸਰ?
ਨਹੀਂ, ਇਹ ਦੋਸਤ ਬੇਲੇਬਲ, ਦੂਜਾ ਅਫੈਂਸ।
ਬੇਲੇਬਲ, ਬੇਲੇਬਲ, ਠੀਕ ਹੈ ਸਰ, ਠੀਕ ਸਰ। विशाल बात कर रहा हूँ, पत्रकार Ludhiana Live से।
हाँ जी, बोलो।
मैम, जो एक पेशेंट आया था जिसने पॉइजन लिया था, उसकी इन्फॉर्मेशन पुलिस में की गई थी वैसे मैम?
तो बेटा?
जो एक पेशेंट आया था, क्या नाम की नाम कोमल आई थी।
पता है, बताइए।
नहीं मैम, उसने पॉइजन कितना लिया था और उस, अ, पुलिस को इन्फॉर्म किया था? क्योंकि ये मेडिकल
नहीं, हमने कर दिया, हमने लेटर पुलिस को दे दी थी, पुलिस वाले आके बयान ले गए।
पुलिस वाले बयान ले गए। मैडम, आपने जब इनको एडमिट किया था तो ये आपने रेफर नहीं किया सिविल अस्पताल या रेफर नहीं किया कि रिकॉर्ड, सरकारी रिकॉर्ड बन सकता कि उनके मदर फादर को भी कहीं सपोर्ट मिल सकती?
किया। बेटा मेरी नहीं नहीं, उसको तो, तो उस टाइम तकलीफ ज्यादा थी ना, तो हमारा हॉस्पिटल सबसे नजदीक पड़ता है।
ओके।
तो इसीलिए हमें इमरजेंसी हमने किया, कर दिया उसका ट्रीटमेंट, नहीं तो मुश्किल हो जाती। उसके बाद फिर वो यहीं एडमिट हो गए। उन्होंने फिर हमें आगे बता दिया कि हमने पुलिस केस करना है, हमने लेटर बना के दे दी। आगे वो लेके जाना चाहते तो they are very वो वो
नहीं नहीं, इसके मदर एंड फादर को नहीं पता था कि बेटी यहाँ पे, उन्होंने फ़ोन किया, बेटी ने खुद फोन किया।
नहीं नहीं मेरे सामने ही सुनो, मैं जब पेशेंट देखने गई हूँ तो she was talking to her mother and father only कि मैं देव हॉस्पिटल में हूँ।
जी। जी।
मेरे सामने बात हुई है उसकी।
जी।
इमीडिएटली बाद, उसके बाद मैंने ट्रीटमेंट स्टार्ट कर दिया।
तो कितना पॉइजन था, कितने परसेंट था मतलब?
बेटा, मेरे बात ध्यान से सुनो, मुझे मुझे नहीं पता कि कितने परसेंट था, क्या था। वो तो सैंपल जो होगा वो टेस्टिंग के लिए जाएगा, उसके बाद पता चल जाएगा।
डिस्ट्रॉय तो नहीं हुआ सैंपल, जैसे ये आरोप लगा रहे?
सैंपल हमने संभाल लिया।
ਚਲੋ, ਬਹੁਤ ਬਹੁਤ ਸ਼ੁਕਰੀਆ ਰੀਤੂ ਜੀ। Ludhiana ਤੋਂ ਕੈਮਰਾਮੈਨ ਹਨੀ ਦੇ ਨਾਲ ਵਿਸ਼ਾਲ ਕਪੂਰ, Ludhiana Live.